ਸਤਿਗੁਰ ਸ਼ਬਦ ਸਰੂਪੀ ਹੁੰਦੇ ਹੈ, ਸ਼ਬਦ ਦੇ ਬਾਹਰ ਕੋਈ ਚੀਜ਼ ਹੈ ਹੀ ਨਹੀਂ। ਇਹ ਧਰਮ ਦਾ ਸ਼ਬਦ ਰਹੇਗਾ ਔਰ ਸਭ ਦਾ ਨਾਸ਼ ਹੋ ਜਾਏਗਾ। ਆ ਮਹਾਰਾਜ ਭੂਰੀ ਵਾਲੇ ਸਾਹਿਬ ਜੀ ਗੈਲਪੁਰ ਦੀ ਕੁਟੀਆ ਵਿੱਚ ਬਿਰਾਜਮਾਨ ਹੈ। ਸਰਾਭੇ ਪਿੰਡ ਦੇ ਨੰਦ ਸਿੰਘ ਔਰ ਦਿਆਲ ਸਿੰਘ ਦਰਸ਼ਨ ਕਰਨ ਆਏ ਵੇ। ਰਾਤ ਦਾ ਸਮਾਂ ਹੈ, ਸਤਸੰਗ ਖੜੀ ਹੈ। ਓਏ ਭਾਈ, ਭੂਰੀ ਵਾਲੇ ਦੇ ਦਰਸ਼ਨ ਨੂੰ ਗਏ ਵੇ, ਸਾਰਿਆਂ ਦੇ ਘਰ ਫੂਕ ਦੋ, ਪਿੱਛੇ ਦੇ ਵਾਲੇ ਕੱਢੋ ਸਾਰੀ। ਆ ਸਣੀ ਕੱਢ ਕੇ ਜੀ ਅੰਦਰ ਟੰਗੀ ਵਿਲੰਬ ਰੋਸ਼ਨਦਾਨ ਵਿੱਚੋਂ ਕਿਸੇ ਨੇ ਅੱਗ ਲਾਤੀ ਦੁਸ਼ਮਣ ਨੇ। ਜਾਂ ਅੱਗ ਲਾਈ, ਉਸੇ ਲਈ ਮਹਾਰਾਜ ਬੋਲ, ਜਲਦੀ ਪਾਣੀ ਲਿਆਓ, ਇਸ਼ਨਾਨ ਕਰਨਾ, ਜਲਦੀ ਪਾਣੀ ਲਿਆਓ। ਮਾਘ ਦਾ ਮਹੀਨਾ ਔਰ ਮਹਾਰਾਜ ਬਾਹਰ ਬੈਠੇ ਨੇ ਮੇਟਾ ਲਗੇ ਪਾਣੀ ਲਿਆਉਣ, ਪੰਜਾਹ ਸੌ ਬਾਲਟੀ ਦੇ ਪਾ ਲਈ। ਪਾ ਲਈ ਵਜੀਦਾ ਕੌਣ ਸਾਹਿਬ ਦਾ ਕੇ ਇੰਜ ਨਹੀਂ ਇੰਜ ਕਰ। ਕਹਿ ਕੋਈ ਇਸ਼ਨਾਨ ਹੋ ਰਹੇ, ਸਰਾਭੇ ਅੱਗ ਬੁਝਦੀ ਹੈ। ਨੌ ਭੋ ਬਾਲਟੀ ਕਰਾ ਤੂੰ ਸਰਾਭੇ ਨੂੰ। ਔਰ ਪਿਆਰਿਓ, ਉਸ ਤੋਂ ਬਾਅਦ ਮਹਾਰਾਜ ਨੇ ਸੰਗਤਾਂ ਨੂੰ ਕਿਹਾ, ਜਾਓ ਭਾਈ ਰਾਮ ਰਾਮ ਕਰੋ। ਆਪ ਸਾਹਿਬ ਭੌਰੇ ਬਿਰਾਜਮਾਨ ਹੋ ਗਏ, ਸਵੇਰ ਨੂੰ ਹਾਜ਼ਰੀ ਆਈ। ਹਾਜ਼ਰੀ ਦੀ ਸੱਸਾ ਉਡਾਈ ਸੰਗਤਾਂ ਨੇ, ਮਹਾਰਾਜ ਬਾਹਰ ਆਏ ਪਿਆਲਾ ਲੈ ਕੇ। ਕਹਿੰਦੇ, ਓਏ ਰਤਨ ਸਿਆਂ ਮਿਸਤਰੀ, ਛੇਤੀ ਹਾਜ਼ਰੀ ਵਰਤਾ ਬਈ। ਔਰ ਸੰਗਤਾਂ ਨੂੰ ਵੀ ਵਰਤਾ। ਉਹ ਭਾਈ ਦਿਆਲ ਸਿਆਂ, ਨੰਦ ਸਿਆਂ, ਜਲਦੀ ਜਾਓ ਭਾਈ, ਪਾਣੀ ਖੜਾ ਹੈ ਮਕਾਨ ਦੇ, ਕੋਈ ਬੰਦ ਨਾ ਬੇੜ ਜਾਲ ਸੋਰਿਓ। ਔਰ ਰਤਨ ਸਿੰਘ ਰੇ ਬੰਦੀ ਛੋੜ ਰਾਤ ਜੋ ਕੌਤਕ ਆਪ ਨੇ ਦਿਖਲਾਇਆ। ਸਭ ਨੇ ਆਏ, ਕਹਿੰਦੇ ਭਾਈ ਕਿਸੇ ਵੈਰੀ ਨੇ ਸਾਡੇ ਇਹਨਾਂ ਸੇਵਕਾਂ ਦੇ ਘਰ ਨੂੰ ਅੱਗ ਲਾਈ, ਇੱਕੋ ਗੁੱਟੀ ਜਲੀ ਹੈ ਔਰ ਪਾਣੀ ਦੀ ਧਾਰਾ ਪਈ, ਜਾ ਕੇ ਦਿਖਾਓ ਕਾਗਜ਼। ਇਸ਼ਨਾਨ ਅਸੀਂ ਇੱਥੇ ਕਰਿਆ, ਪਾਣੀ ਸਰਾਭੇ ਗਿਆ। ਜਾ ਕੇ ਇਹਨਾਂ ਨੂੰ ਕਹੋ ਪਾਣੀ ਨਿਕਾਲ ਦੇਣ, ਹਲੇ ਗਿੱਠ ਗਿੱਠ ਪਾਣੀ ਖੜਾ ਹੈ ਅੰਦਰ। ਬੋਲੋ ਬੰਦੀ ਛੋੜ ਭਗਵਾਨ ਕੀ ਜੈ। ਐਸੇ ਸਤਿਗੁਰ ਸਾਹਿਬ। ਔਰ ਫਿਰ ਜੋ ਬਾਣੀ ਮੇਂ ਕਹਿੰਦੇ ਹੈ, ਉਹ ਕਰਕੇ ਦਿਖਾਉਂਦੇ।